ਅੱਜ ਇੱਕ ਅਜਿਹੇ ਪਵਿੱਤਰ ਸਥਾਨ ਦੇ ਤੁਹਾਨੂੰ ਦਰਸ਼ਨ ਕਰਵਾਉਣ ਦੇ ਲਈ ਲੈ ਕੇ ਆਇਆ ਜਿੱਥੇ ਇੱਕ ਵੱਖਰਾ ਅਨੋਖਾ ਵਰਦਾਨ ਹੋਇਆ। ਇਸ ਵਰਦਾਨ ਦੇ ਚਰਚੇ ਕਾਫੀ ਦੂਰ ਦੂਰ ਤੱਕ ਨੇ।
ਗੁਰੂ ਸਾਹਿਬ ਨੇ ਜਦੋਂ ਚਾਰ ਦਾਸੀਆਂ ਕੀਤੀਆਂ ਪਹਿਲੀ ਪਾਤਸ਼ਾਹੀ ਦਾ ਇਹਨਾਂ ਨੂੰ ਵਰਦਾਨ ਹੋਇਆ ਹੋਇਆ।
ਜੀ,
ਗੁਰੂ ਸਾਹਿਬਾਂ ਨੇ ਇਹਨਾਂ ਤੋਂ ਜਲ ਦੀ ਮੰਗ ਕੀਤੀ ਹੈ। ਉਹ ਜਲ ਸੀ ਜਿਹੜਾ ਵੱਟੇ ਧੋਣ ਵਾਲਾ, ਉਹਨਾਂ ਨੂੰ ਉਹ ਜਲ ਜਿਹੜਾ ਸਾਫ਼ ਜਲ ਸੀ ਛਕਾਤਾ। ਜਿਹੜੇ ਦੇ ਆਹ ਭਰਵੱਟੇ ਸੀ, ਆ ਚਿੰਮਣੇ ਇਹ ਲੱਕ ਤੱਕਰ ਸੀ, ਐਂ ਚੱਕ ਕੇ ਵੇਖਣਾ ਅਗਲੇ ਨੂੰ। ਉਹਨਾਂ ਨੇ ਨਾਲ ਹੀ ਫਿਰ ਬਖਸ਼ਿਸ਼ ਕਰਤੀ ਵੀ ਜਿਹੜਾ ਆਹ ਤੁਸੀਂ ਸਾਨੂੰ ਜਲ ਛਕਾਇਆ, ਇਹ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਕੁੱਤੇ ਦੇ ਕੱਟੇ ਵੱਢੇ ਵਾਲੇ ਨੂੰ ਪਿਆ ਦੇਣਗੀਆਂ, ਉਹ ਕੋਈ ਵੀ ਹਲਕੂਗਾ ਨਾ।
ਹੂੰ
ਵੀ ਜਿਹਨੇ ਆਪਦਾ ਭਲਾ ਕਰਾਉਣਾ, ਰਾਤ ਨੂੰ ਦਸ ਵਜੇ ਤੋਂ ਬਾਅਦ ਕੁਛ ਨਹੀਂ ਖਾਣਾ ਪੀਣਾ ਹੁੰਦਾ, ਇੱਥੇ ਆਉਣ ਦਾ ਜਿਹਨੇ ਜਿਹਨੇ ਕਰਵਾਉਣਾ ਹੁੰਦਾ ਆਪਦਾ ਕੁੱਤੇ ਦੇ ਵੱਢੇ ਵਾਲੇ ਨੇ, ਕੋਈ ਕੁਰਲੀ ਨਹੀਂ ਕਰਨੀ, ਬੁਰਸ਼ ਨਹੀਂ ਕਰਨਾ, ਮੂੰਹ ਨਹੀਂ ਧੋਣਾ, ਨਹਾਉਣਾ ਨਹੀਂ, ਪਾਣੀ ਨਹੀਂ ਪੀਣਾ।
ਹੂੰ ਜਿਹਨੂੰ ਕੁੱਤੇ ਨੇ ਵੱਢਿਆ ਹੁੰਦਾ। ਠੀਕ,
ਕਈ ਵਹਿਮ ਪਾ ਦਿੰਦੇ ਆ, ਆ ਦੇਖੀ ਤੂੰ ਜਾਣਾ ਵਾ ਉੱਥੇ ਸਥਾਨ ਤੇ, ਪਿੱਛਾ ਭੁੱਕ ਨਹੀਂ ਵੇਖਣਾ, ਬੋਲਣਾ ਨਹੀਂ ਗਾ।
ਅੱਛਾ ਜੀ।
ਜੇ ਉਹ ਰਾਹ 'ਚ ਭੁੱਲ ਗਿਆ ਸਥਾਨ ਜਾਂ ਉਹ ਕੀ ਨਾ ਰਾਹ ਭੁੱਲ ਗਿਆ, ਫਿਰ ਬੋਲੂਗਾ ਤਾਂ ਫਿਰ ਉਹ ਕਿਵੇਂ ਪੁੱਛੂਗਾ?
ਉਹ ਅੱਧਾ ਕਿਲੋ ਗੁੜ ਸਿਰਫ।
ਅੱਧਾ ਕਿਲੋ ਗੁੜ ਲੱਗਦਾ ਜੀ ਇੱਕ ਜਣੇ ਦਾ। ਸੰਗਤ ਸਾਨੂੰ ਕਹਿ ਦਿੰਦੀ ਜੀ ਕੁੱਤੇ ਦੇ ਇੰਜੈਕਸ਼ਨ ਲੱਗੇ ਆ, ਇਹਦਾ ਟਾਈਮ ਬਹੁਤ ਘੱਟ ਹੁੰਦਾ, ਢਾਈ ਘੰਟੇ ਕੁੱਤਾ ਵੱਢੇ ਨੂੰ ਹੋ ਜਾਣ, ਪਸ਼ੂ ਪਰਿਵਾਰ ਮੈਂਬਰ ਹਲਕ ਜਾਂਦੇ। ਟੀਕਿਆਂ ਦਾ ਜ਼ਿਆਦਾ ਸੋਲੂਸ਼ਨ ਨਹੀਂ ਹੈਗਾ, ਟੀਕੇ ਨੇ ਤਾਂ ਗਰਮੈਸ਼ ਭਰ ਦੇਣੀ ਆ। ਡਾਕਟਰਾਂ ਕੋਲੇ ਜਦੋਂ ਆਪਾਂ ਜਾ ਵੜੇ, ਡਾਕਟਰਾਂ ਨੇ ਆਪਾਂ ਨੂੰ ਇਹ ਕਹਿਣਾ ਵਾ, ਪਹਿਲਾਂ ਪੁੱਛਣਾ ਵੀ ਘਰ ਦੇ ਕੁੱਤੇ ਨੇ ਵੱਢਿਆ ਕਿ ਬਾਹਰਲੇ ਨੇ।
ਕੀ ਸਮਾਂ ਹੈਗਾ? ਸਵੇਰ ਕਿੰਨੇ ਵਜੇ ਆਉਣਾ, ਕਿੰਨੇ ਵਜੇ ਤੱਕ ਸੇਵਾ ਚੱਲਦੀ ਹੈ, ਸ਼ਾਮ ਦਾ ਕੀ ਟਾਈਮ ਹੈ, ਸਵੇਰ ਦਾ ਕੀ ਟਾਈਮ ਹੈ? ਹਲਕਿਆ ਬੰਦਾ ਲੈ ਕੇ ਆਈਏ ਤਾਂ ਉਹਦਾ ਕੋਈ ਇਲਾਜ?
ਮੋਗੇ ਦੇ ਨਾਲ ਪਿੰਡ ਆ ਜੀ ਘੱਲ ਕਲਾਂ, ਮੋਗੇ ਤੋਂ ਸੱਤ ਕਿਲੋਮੀਟਰ ਦੂਰ ਆ ਜੀ। ਫਿਰੋਜ਼ਪੁਰ ਦੁੰਨੇ ਕੀ ਫਿਰੋਜ਼ਪੁਰ ਤੇ ਜਿਹੜਾ ਜਾਂਦਾ ਵਾ ਕੀ ਨਾ ਜੀਟੀ ਰੋਡ, ਪਹਿਲਾ ਪਿੰਡ ਹੀ ਆ। ਬਾਬਾ ਭੂਸ ਜੀ ਦੇ ਜਾਣਾ ਜੀ, ਜਿੱਥੇ ਹਲਕੇ ਦੇ ਕੁੱਤੇ ਦੇ ਕੱਟੇ ਵੱਢੇ ਵਾਲਿਆਂ ਨੂੰ ਪਾਣੀ ਪਿਆਉਂਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ bhullar tv ਦੇ ਨਾਲ, ਮੈਂ ਹਾਂ ਸੁਖਵਿੰਦਰ ਸਿੰਘ ਤੇ ਅੱਜ ਮੈਂ ਮੌਜੂਦ ਹਾਂ ਮੋਗੇ ਜ਼ਿਲ੍ਹੇ ਦੇ ਪਿੰਡ ਘੱਲ ਕਲਾਂ ਦੇ ਵਿੱਚ। ਅੱਜ ਇੱਕ ਅਜਿਹੇ ਪਵਿੱਤਰ ਸਥਾਨ ਦੇ ਤੁਹਾਨੂੰ ਦਰਸ਼ਨ ਕਰਵਾਉਣ ਦੇ ਲਈ ਲੈ ਕੇ ਆਇਆ ਜਿਸ ਸਥਾਨ ਬਾਰੇ ਕੁਝ ਲੋਕਾਂ ਨੂੰ ਤਾਂ ਪਤਾ ਹੈ, ਬੜੀ ਦੂਰ ਦੂਰ ਤੱਕ ਚਰਚੇ ਨੇ, ਪਰ ਕੁਝ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ। ਅੱਜ ਜਾਣੂ ਕਰਵਾਵਾਂਗੇ ਇਸ ਪਾਵਨ ਪਵਿੱਤਰ ਸਥਾਨ ਦੇ ਬਾਰੇ ਕਿ ਇਸ ਸਥਾਨ ਨੂੰ ਕੀ ਵਰਦਾਨ ਹੋਇਆ ਹੈ। ਇੱਥੋਂ ਦੇ ਮੁੱਖ ਸੇਵਾਦਾਰ ਨੇ ਜਿਹੜੇ ਇੱਥੋਂ ਕਾਫੀ ਸਮੇਂ ਤੋਂ ਸੇਵਾ ਕਰ ਰਹੇ ਨੇ। ਪਰ ਹਾਲਾਂਕਿ ਮੈਂ ਇੱਕ ਚੀਜ਼ ਨੋਟ ਕਰਦਾ ਹੁੰਨਾ ਹਰ ਇੱਕ ਜਗ੍ਹਾ ਤੇ, ਤੇ ਕਈ ਅਜਿਹੇ ਪਾਵਨ ਪਵਿੱਤਰ ਸਥਾਨ ਨੇ ਜਿਹੜੇ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੇ ਨੇ ਤੇ ਉਹਨਾਂ ਤੇ ਭੀੜਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ, ਲੋਕਾਂ ਨੂੰ ਆਰਾਮ ਮਿਲਣਾ ਸ਼ੁਰੂ ਹੋ ਜਾਂਦਾ, ਉਹਨਾਂ ਦੀਆਂ ਸੁੱਖਾਂ ਪੂਰੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਰ ਇਸ ਸਥਾਨ ਦੀ ਕੁਝ ਅਜਬ ਹੀ ਲੀਲਾ ਹੈ। ਸਵਾਗਤ ਕਰ ਲੈਂਦੇ ਹਾਂ, ਸਾਡੇ ਨਾਲ ਮੁੱਖ ਸੇਵਾਦਾਰ ਜੀ ਮੌਜੂਦ ਨੇ ਤੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਦੀਪ ਸਹਿਗਲ।
ਕੀ ਨਾਮ ਹੈ ਜੀ ਤੁਹਾਡਾ? ਮਨਦੀਪ ਜੀ, ਸਭ ਤੋਂ ਪਹਿਲਾਂ ਤਾਂ ਇਸ ਅਸਥਾਨ ਬਾਰੇ ਮੈਂ ਚਾਹੂੰਗਾ ਆਪਾਂ ਜਿਹੜੇ ਦਰਸ਼ਕ ਦੇਖ ਰਹੇ ਨੇ ਸਾਡੇ ਜਾਂ ਜਿਹੜੀਆਂ ਸੰਗਤਾਂ ਜੁੜੀਆਂ ਨੇ ਸਾਡੇ ਚੈਨਲ ਦੇ ਨਾਲ ਦੇਖ ਰਹੀਆਂ ਨੇ, ਇਸ ਅਸਥਾਨ ਬਾਰੇ ਆਪਾਂ ਥੋੜ੍ਹਾ ਜਿਹਾ ਜਾਣੂ ਕਰਵਾਈਏ ਕਿਉਂਕਿ ਕਾਫੀ ਦੂਰ ਦੂਰ ਤੱਕ ਚਰਚੇ ਨੇ।
ਦੇਖੋ ਜੀ, ਇਹ ਸਾਡੀ ਜਾਤ ਦੇ ਸਾਰਿਆਂ ਨਾਲੋਂ ਵੱਡੇ ਬਜ਼ੁਰਗ ਹੋਏ ਆ।
ਜੀ।
ਅਸੀਂ ਆ ਖੱਤਰੀ ਜਾਤ ਨਾਲ ਸੰਬੰਧਿਤ।
ਜੀ।
ਇਹ ਸਾਡੀ ਜਾਤ ਦੇ ਸਾਰਿਆਂ ਨਾਲੋਂ ਵੱਡੇ ਬਜ਼ੁਰਗ ਹੋਏ ਆ, ਜਿਨ੍ਹਾਂ ਦਾ ਨਾਂ ਸੀਗਾ ਬਾਬਾ ਭੂਸ਼। ਹੋ ਸਕਦਾ ਸ਼ਾਰਟਕਟ ਨਾਮ ਬਾ ਭੂਸ਼ਣ ਦਾਸ ਹੋਵੇ, ਕਿਉਂਕਿ ਸਾਡਾ ਪਿੱਛਾ ਇੱਧਰਲਾ ਰਾਜਸਥਾਨ ਜੈਸਲਮੇਰ ਦਾ।
ਹੂੰ।
ਪਹਿਲੀ ਪਾਤਸ਼ਾਹੀ ਦਾ ਇਹਨਾਂ ਨੂੰ ਵਰਦਾਨ ਹੋਇਆ ਹੋਇਆ, ਕਿਉਂਕਿ ਗੁਰੂ ਸਾਹਿਬ ਨੇ ਜਦੋਂ ਚਾਰ ਦਾਸੀਆਂ ਕੀਤੀਆਂ ਕਿਉਂਕਿ ਉਹ ਤਾਂ ਆਪ ਪਾਵਨਹਾਰੀ ਪੌਣਹਾਰੀ ਸੀਗੇ, ਅੱਖਾਂ ਮੀਚਦੇ ਜਿੱਥੇ ਜੀ ਕਰਦੇ ਉੱਥੇ ਜਾ ਵੜਦੇ ਸੀਗੇ।
ਜੀ, ਹੂੰ।
ਇਹਨਾਂ ਦੀ ਦੁਕਾਨ ਹੁੰਦੀ ਸੀ ਛੋਟੀ ਜੀ, ਰੱਬ ਰੱਬ ਕਰ ਛੱਡਣਾ, ਸਮਾਨ ਦੇ ਦੇਣਾ, ਬਾਬਾ ਜੀ ਆਹ ਦੇ ਦਿਓ ਸਾਨੂੰ। ਉਹਨਾਂ ਨੇ ਕਹਿਣਾ ਭਾਈ ਪਾਲਾ ਤੇ ਲੈ ਜਾ। ਸਮਾਂ ਬੀਤਦਾ ਗਿਆ, ਗੁਰੂ ਸਾਹਿਬਾਂ ਨੇ ਜਦੋਂ ਇੱਧਰ ਦੀ ਉਦਾਸੀ ਕੀਤੀ ਰਾਜਸਥਾਨ ਦੀ, ਉਦੋਂ ਇਹਨਾਂ ਨੂੰ ਮਿਲਿਆ।
ਹੂੰ।
ਗੁਰੂ ਸਾਹਿਬਾਂ ਨੇ ਇਹਨਾਂ ਤੋਂ ਜਲ ਦੀ ਮੰਗ ਕੀਤੀ ਹੈ। ਜਲ ਕਿਹੜਾ ਸੀਗਾ ਉਦੋਂ? ਆਪਣੇ ਮਹਾਜਨ ਲੋਕ ਵੱਟੇ ਧੋਂਦੇ ਹੁੰਦੇ ਸੀਗੇ।
ਜੀ।
ਹੁਣ ਤਾਂ ਪਤਾ ਨਹੀਂ ਕੀ ਕੁਛ ਚੱਲ ਪਿਆ, ਹਾਂ, ਕਿਉਂਕਿ ਉਦੋਂ ਤਾਂ ਕੋਹਾਂ ਦੂਰ ਜਲ ਹੀ ਨਹੀਂ ਹੁੰਦਾ ਸੀਗਾ।
ਤੱਕੜੀਆਂ ਦੇ ਵੱਟੇ ਰੱਖਦੇ ਹੁੰਦੇ ਸੀ।
ਕਿਉਂ ਉਹਨਾਂ ਕੁ ਵੱਟੇ ਧੋਣੇ ਆਪਦਾ ਰੱਖ ਲੈਣਾ। ਬਾਕੀ ਗੁਰੂ ਸਾਹਿਬਾਂ ਨੇ ਜਲ ਦੀ ਮੰਗ ਕੀਤੀ ਵੀ ਭਾਈ ਸਾਨੂੰ ਜਲ ਪਿਆਓ।
ਜੀ।
ਜਿਹੜੇ ਦੇ ਆਹ ਭਰਵੱਟੇ ਸੀ, ਆ ਝਿੰਮਣੇ, ਇਹ ਲੱਕ ਤੱਕਰ ਸੀਗੇ ਬਾਬਾ ਜੀ ਦੇ।
ਓਕੇ, ਬਾਬਾ ਜੀ ਦੇ ਜਿਨ੍ਹਾਂ ਨੇ ਮਤਲਬ ਇਹ ਵਰਦਾਨ ਦਿੱਤਾ ਸੀਗਾ, ਜਿਨ੍ਹਾਂ ਨੇ ਮਤਲਬ ਜਿਨ੍ਹਾਂ ਨੇ ਤੁਹਾਡੇ ਕੋਲੋਂ ਜਲ ਮੰਗਿਆ ਸੀਗਾ।
ਹਾਂ, ਬਾਬਾ ਜੀ ਦੇ, ਹਾਂ, ਬਾਬਾ ਜੀ ਦੇ ਝਿੰਮਣੇ ਸੀ ਨਾ ਜਿਹੜੇ ਲੱਕ ਤੱਕਰ ਸੀਗੇ, ਐਂ ਚੱਕ ਕੇ ਵੇਖਣਾ ਅਗਲੇ ਨੂੰ।
ਠੀਕ ਹੈ ਜੀ। ਹਾਂਜੀ ਹਾਂਜੀ।
ਸਮਾਨ ਲੈ ਲੈਣਾ, ਉਹਨੂੰ ਕਹਿਣਾ ਬਾਬਾ ਜੀ ਇੱਥੇ ਪਾ ਦਿਓ ਸਮਾਨ ਲੈ ਜਾਓ ਜੀ। ਉਹਨੇ ਕਹਿਣਾ ਭਾਈ ਪਾਲਾ ਤੋਲਾ ਤੇ ਲੈ ਜਾ।
ਹੂੰ।
ਕੋਈ ਕਿਸੇ ਨਾਲ ਨਹੀਂ ਸੀਗਾ ਜਿਹੜਾ ਕੋਈ ਵੱਧ ਲੈ ਗਿਆ ਘੱਟ ਲੈ ਗਿਆ, ਕੋਈ ਦਿੱਕਤ ਨਹੀਂ।
ਓਕੇ ਜੀ।
ਜਦੋਂ ਪਹਿਲੇ ਪਾਤਸ਼ਾਹ ਗੁਰੂ ਸਾਹਿਬਾਂ ਨੇ ਜਲ ਮੰਗਿਆ ਆ ਕੇ, ਪਤਾ ਤਾਂ ਹੁਣ ਉਹਨਾਂ ਨੂੰ ਸੀ, ਉਹ ਤਾਂ ਖੁਦ ਰੱਬ ਸੀਗੇ।
ਹੂੰ। ਜੀ।
ਪਤਾ ਹੁਣ ਇਹਨਾਂ ਨੂੰ ਵੀ ਲੱਗ ਗਿਆ ਵੀ ਹੁਣ ਸੇਵਾ ਸੰਪੂਰਨ ਹੋਈ ਆ, ਝੋਲੀ 'ਚ ਕੁਛ ਪਊਗਾ।
ਜੀ।
ਉਹ ਜਲ ਸੀ ਜਿਹੜਾ ਵੱਟੇ ਧੋਣ ਵਾਲਾ, ਉਹਨਾਂ ਨੂੰ ਉਹ ਜਲ ਜਿਹੜਾ ਸਾਫ਼ ਜਲ ਸੀ ਛਕਾਤਾ। ਜਲ ਤਾਂ ਉਹਨਾਂ ਨੇ ਕਾਹਦਾ ਛਕਣਾ ਸੀ, ਗੁਰੂ ਸਾਹਿਬਾਂ ਨੇ ਤਾਂ ਕੌਤਕ ਸੀਗੇ।
ਓਕੇ।
ਉਹਨਾਂ ਨੇ ਨਾਲ ਹੀ ਫਿਰ ਬਖਸ਼ਿਸ਼ ਕਰਤੀ ਵੀ ਜਿਹੜਾ ਆਹ ਤੁਸੀਂ ਸਾਨੂੰ ਜਲ ਛਕਾਇਆ, ਇਹ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਕੁੱਤੇ ਦੇ ਕੱਟੇ ਵੱਢੇ ਵਾਲੇ ਨੂੰ ਪਿਆ ਦੇਣਗੀਆਂ, ਉਹ ਕੋਈ ਵੀ ਹਲਕੂਗਾ ਨਾ, ਉਹਦਾ ਭਲਾ ਹੀ ਹੋਊਗਾ।
ਹੂੰ।
ਇਹ ਉਦੋਂ ਤੋਂ ਹੀ ਸੇਵਾ ਚੱਲ ਪਈ ਜੀ।
ਠੀਕ ਹੈ।
ਪਹਿਲਾਂ ਉੱਧਰ ਚੱਲਦੀ ਸੀਗੀ, ਫਿਰ ਸਾਡਾ ਪਿੰਡ ਉੱਠਿਆ ਉੱਧਰੋਂ, ਮਾਮਲੇ ਪਿੱਛੇ ਲਾ ਰਾਜੇ ਨਾਲ ਲੜ ਪੈਂਦੇ ਸੀਗੇ, ਮਾਮਲਾ ਨਹੀਂ ਦਿੰਦੇ ਸੀਗੇ, ਉਹ ਫਿਰ ਲੜਾਈ ਹੁੰਦੀ ਸੀਗੀ। ਉਹ ਕਹਿੰਦੇ ਨਹੀਂ ਦੇਣਾ ਤੁਸੀਂ, ਫਿਰ ਸਾਡਾ ਪਿੰਡ ਛੱਡੋ। ਉੱਥੋਂ ਉੱਠ ਕੇ ਫਿਰ ਜਿੱਥੇ ਬਹਿੰਦੇ ਸੀ ਸੇਵਾ ਉੱਥੇ ਚੱਲ ਪੈਂਦੀ ਸੀ।
ਓਕੇ, ਮਤਲਬ ਜਿੱਥੋਂ ਪਿੰਡ ਛੱਡ ਕੇ ਆ ਕੇ ਜਿੱਥੇ ਬੈਠਦੇ ਸੀਗੇ ਉੱਥੋਂ ਹੀ ਸੇਵਾ ਚੱਲਣੀ ਜਿਹੜੀ ਸ਼ੁ- ਸ਼ੁਰੂ ਹੋ ਜਾਂਦੀ ਸੀ ਸੇਵਾ, ਮਤਲਬ ਉੱਥੋਂ ਚੱਲਣੀ ਸ਼ੁਰੂ ਹੋ ਜਾਂਦੀ ਸੀਗੀ ਜਿੱਥੋਂ ਤੁਸੀਂ ਪਿੰਡ ਛੱਡ ਕੇ ਆ ਕੇ।
ਹਾਂ, ਸੇਵਾ ਸੇਵਾ ਉੱਥੇ ਸ਼ੁਰੂ ਹੋ ਜਾਂਦੀ ਸੀ ਚੱਲਣੀ। ਹਾਂ ਹਾਂ ਹਾਂ।
ਤੇ ਮਤਲਬ ਇਸ ਚੀਜ਼ ਬਾਰੇ ਤੁਹਾਨੂੰ ਕਿਵੇਂ ਨੌਲੇਜ ਹੁੰਦੀ ਹੈ, ਤੁਹਾਡੇ ਗਿਆਨ ਦੇ ਵਿੱਚ ਕਿਵੇਂ ਹੁੰਦੀ ਹੈ?
ਦੇਖੋ ਜੀ, ਪੁਰਾਣੇ ਬਜ਼ੁਰਗ ਸਾਡੇ ਦੱਸਦੇ ਸੀਗੇ ਬਈ ਕੀ ਨਾ, ਜਦੋਂ ਇੱਧਰ ਗੁਰੂ ਸਾਡੇ ਕੀ ਨਾ ਬਜ਼ੁਰਗ ਸੀਗੇ, ਉੱਧਰ ਛੱਡਿਆ ਸੀ ਜਗ੍ਹਾ ਇਹ, ਫਿਰ ਇਹਨਾਂ ਨੂੰ ਤਕਲੀਫ ਰਹਿਣ ਲੱਗ ਗਈ।
ਹੂੰ। ਜੀ। ਜੀ ਜੀ।
ਫਿਰ ਇਹਨਾਂ ਨੇ ਕੀ ਨਾ ਪੁੱਛਿਆ ਪਾਛਿਆ ਹੋਊਗਾ ਕਿਸੇ ਤੋਂ, ਉਹ ਕਹਿੰਦੇ ਭਾਈ ਤੁਸੀਂ ਬਾਬਾ ਉਹਦਾ ਉੱਧਰ ਹੀ ਛੱਡਿਆ ਆਏ।
ਓਕੇ ਜੀ।
ਉਹ ਫਿਰ ਇੱਥੋਂ ਸਾਡੇ ਪਿੰਡ ਦੇ ਜਿਹੜੇ ਪੁਰਾਣੇ ਬਜ਼ੁਰਗ ਸੀਗੇ ਨਾ, ਕਿਉਂਕਿ ਇਤਿਹਾਸ ਤਾਂ ਹੈ ਨਹੀਂਗਾ ਇਤਿਹਾਸ, ਕਿਉਂਕਿ ਉਦੋਂ ਤਾਂ ਪੱਤਲਾਂ ਤੇ ਲਿਖਦੇ ਸੀਗੇ।
ਓਕੇ ਜੀ।
ਹੁਣ ਤਾਂ ਕੋਈ ਵੀ ਆ, ਉਹ ਕਹਿੰਦੇ ਸਾਨੂੰ ਇਤਿਹਾਸ ਵਿਖਾਓ। ਅੱਜ ਤੋਂ ਪੁਰਾਣੇ ਇਤਿਹਾਸ ਜਿਵੇਂ ਗੁਰੂ ਸਾਹਿਬਾਂ ਦੇ ਆ ਜੰਗਲਾਂ ਨੂੰ ਗਏ ਆ, ਮਾਛੀਵਾੜੇ ਦੇ ਜੰਗਲਾਂ, ਸਾਰੇ ਇਤਿਹਾਸ ਉੱਧਰ ਆ।
ਅੱਛਾ ਜੀ। ਓਕੇ ਜੀ।
ਹੁਣ ਇਹ ਇਤਿਹਾਸ ਜਿਹੜੇ ਗੁਰੂ ਸਾਹਿਬਾਂ ਨੇ ਗਏ ਆ ਦਰਸ਼ਨ ਤੇ, ਅੱਧੇ ਇਤਿਹਾਸ ਹੈ ਕਈਆਂ ਨੂੰ ਪਤਾ, ਅੱਧੇ ਨਹੀਂ ਨਹੀਂ ਪਤਾ ਗਾ।
ਹੂੰ। ਓਕੇ।
ਉਹ ਇਤਿਹਾਸ ਫਿਰ ਜੀ ਕੋਈ ਸਾਡੇ ਕੋਲ ਇੰਨਾ ਹੈ ਨਹੀਂ ਗਾ, ਕਿਉਂਕਿ ਪੁਰਾਣੇ ਸੀਗੇ, ਪੱਤਲ ਪੱਤਲਾਂ ਤੇ ਲਿਖਦੇ ਸੀਗੇ, ਕੋਈ ਜਾਣਕਾਰੀ ਸੀ, ਜਿਹੜੇ ਪੁਰਾਣੇ ਬਜ਼ੁਰਗ ਸੀਗੇ ਉਹ ਗੁਜ਼ਰ ਗਏ ਆ।
ਜੀ, ਉਹ ਗੁਜ਼ਰ ਗਏ,
ਹਾਂ, ਉਹ ਜਿਵੇਂ ਸਾਨੂੰ ਦੱਸਦੇ ਆਉਂਦੇ ਸੀ ਉਵੇਂ ਅਸੀਂ ਗਾਂਹ ਸੰਗਤ ਨੂੰ ਦੱਸੀ ਜਾਂਦੇ ਹਾਂ।
ਉਵੇਂ ਕਰਦੇ। ਇਹ ਸਹਿਗਲ ਜਿਹੜੀ ਤੁਹਾਡੀ ਕਾਸਟ ਹੈ, ਇਹ ਸਾਰੀ ਸਹਿਗਲਾਂ ਨੂੰ ਹੀ ਵਰਦਾਨ ਹੈ
ਨਹੀਂ, ਇਹ ਦੇਖੋ ਸਹਿਗਲ ਹੋਰ ਵੀ ਬਹੁਤ ਹੈ।
ਜੀ?
ਸਹਿਗਲ ਇਹ ਆ ਜਿਵੇਂ ਇੱਕ ਪਿਓ ਦੇ ਚਾਰ ਪੁੱਤਰ ਆ,
ਓਕੇ।
ਕਾਸਟ ਤਾਂ ਉਹਨਾਂ ਦੀ ਸਹਿਗਲ ਹੀ ਰਹਿਣੀ ਆ।
ਹੂੰ
ਇੱਕ ਨੂੰ ਗੁਰੂ ਇੱਕ ਗੁਰੂ ਸਾਹਿਬ ਦੀ ਲਾਈਨ ਨਾਲ ਜੁੜ ਗਿਆ, ਉਹਦੀ ਲਾਈਨ ਉਹਨਾਂ ਨਾਲੋਂ ਅਲੱਗ ਹੋ ਗਈ, ਹੈ ਤਾਂ ਉਹ ਵੀ ਸਹਿਗਲ ਹੀ ਆ, ਪਰ ਉਹਨਾਂ ਦੀ ਕੀ ਨਾ ਲਾਈਨ ਉਹਨਾਂ ਨਾਲੋਂ ਅਲੱਗ ਹੋ ਗਈ।
ਹੂੰ ਓਕੇ, ਸਮਝ ਗਏ।
ਜਿਹੜੀ ਉਹਨਾਂ ਦੀ ਲਾਈਨ ਸੀ ਗਾਂਹ ਵਾਲੀ, ਜਿਹੜੀ ਜਲ ਛਕਾਉਂਦੀ ਸੀਗੀ, ਜਿਨ੍ਹਾਂ ਨੂੰ ਵਰਦਾਨ ਮਿਲਿਆ, ਉਹਨਾਂ ਨੂੰ ਅਲੱਗ ਹੋ ਗਈ।
ਹੂੰ ਹੂੰ
ਹੁਣ ਇੱਕ ਪਿਓ ਦੇ ਚਾਰ ਪੁੱਤਰ ਆ, ਚਾਰਾਂ ਪੁੱਤਰਾਂ ਨੂੰ ਥੋੜ੍ਹਾ ਵਰਦਾਨ ਮਿਲਣਾ, ਇੱਕ ਨੂੰ ਮਿਲਿਆ, ਇੱਕ ਦੀ ਪੀੜ੍ਹੀ ਕੀ ਨਾ ਭਲਾ ਕਰਨ ਲੱਗ ਗਈ।
ਇੱਕ ਨੂੰ ਮਿਲਿਆ,
ਹੁਣ ਹਾਂ,
ਮਤਲਬ ਇੱਕ ਦੀ ਪੀੜ੍ਹੀ। ਹੁਣ ਜਿਵੇਂ ਤੁਸੀਂ ਸੇਵਾ ਕਰਦੇ ਹੋ, ਤੁਹਾਡੇ ਪਰਿਵਾਰ ਦਾ ਕੋਈ ਜਿਵੇਂ ਚੂਲੀ ਪਿਆ ਦੇਵੇ,
ਸਾਡੇ ਪਰਿਵਾਰਾਂ ਦੇ ਅਸੀਂ ਹੈਗੇ ਆ ਸੱਤਰ ਘਰ ਆ ਘੱਟ ਤੋਂ ਘੱਟ ਸੱਤਰ, ਕਿਉਂਕਿ ਪਹਿਲੀਆਂ ਟਾਈਮਾਂ ਦੇ ਜਿੱਥੇ ਜਿਹਦਾ ਕੰਮ ਚੱਲਿਆ ਉੱਥੇ ਉੱਠ ਗਿਆ ਉਹ।
ਉੱਥੇ ਉੱਠ ਗਿਆ।
ਕੋਈ ਮੋਗੇ ਬੈਠੇ ਸਾਡੇ ਦਸ ਪੰਦਰਾਂ ਘਰ, ਅਸੀਂ ਪਿੰਡ ਦੇ ਚਾਰ ਘਰ ਹੀ ਆ, ਠੀਕ ਹੈ।
ਹੂੰ ਹੂੰ
ਗੰਗਾ ਨਗਰ ਬੈਠੇ ਆ, ਮਟੀਲੀ ਬੈਠੇ ਆ, ਲੁਧਿਆਣੇ ਬੈਠੇ ਆ, ਜਿੱਥੇ ਜਿਹਦਾ ਕੰਮ ਚੱਲਿਆ ਉੱਥੇ ਸੈੱਟ ਹੋ ਗਿਆ ਉਹ।
ਉੱਥੇ ਸੈੱਟ ਹੋ ਗਿਆ।
ਫਿਰ ਬਾਬਾ ਜੀ ਦੇ ਸਾਲਾਨਾ ਜੋੜ ਮੇਲੇ ਤੇ ਆਉਂਦੇ ਆ, ਸਾਰੇ ਇਕੱਠੇ ਹੁੰਦੇ ਆ, ਉਦੋਂ ਅੱਗੋਂ ਪਿੱਛੇ ਵੀ ਆਉਂਦੇ ਆ।
ਹੂੰ
ਇੱਥੇ ਹਰੇਕ ਮਹੀਨੇ ਦੀ ਮੱਸਿਆ ਲੱਗਦੀ ਆ, ਹਰੇਕ ਮਹੀਨੇ ਦੀ ਮੱਸਿਆ ਲੱਗਦੀ ਆ।
ਮੱਸਿਆ ਲੱਗਦੀ ਹੈ ਇੱਥੇ।
ਮੱਸਿਆ ਤੇ ਜੋ ਗੁਰੂ ਸਾਹਿਬ ਦਾ ਲੰਗਰ ਆ, ਦਾਲ ਫੁਲਕਾ ਕੋਈ ਵੀ ਜਿਹੜਾ ਵੀ ਹੈ ਉਹ ਅਸੀਂ ਲਾਉਣੇ ਆ ਜੀ, ਠੀਕ ਹੈ ਜੀ।
ਠੀਕ ਹੈ ਜੀ। ਤੇ ਜਿਵੇਂ ਮਤਲਬ ਹਲਕੇ ਕੁੱਤੇ ਦੇ ਵੱਡੇ ਵਾਲੇ ਆਉਂਦੇ ਨੇ, ਜਿਵੇਂ ਕੁਝ ਲੋਕਾਂ ਦੇ ਵਿੱਚ ਵਿਚਾਰਾਂ ਹੁੰਦੀਆਂ ਨੇ, ਜਿਵੇਂ ਇੱਥੋਂ ਦੀਆਂ ਕੋਈ ਪਾਬੰਦੀਆਂ ਨੇ ਜਾਂ ਕੁਝ ਖਾ ਕੇ ਨਹੀਂ ਆਉਣਾ ਜਾਂ ਕੁਝ ਪੀ ਕੇ ਸੁਬਾਹ ਜਿਵੇਂ ਆਉਣਾ।
ਇੱਥੋਂ ਦੀ ਇੱਥੋਂ ਦੀ ਇਹ ਮਰਿਆਦਾ ਜੀ ਵੀ ਜਿਹਨੇ ਆਪਦਾ ਭਲਾ ਕਰਾਉਣਾ, ਰਾਤ ਨੂੰ ਦਸ ਵਜੇ ਤੋਂ ਬਾਅਦ ਕੁਛ ਨਹੀਂ ਖਾਣਾ ਪੀਣਾ ਹੁੰਦਾ ਇੱਥੇ ਆਉਣ ਦਾ, ਜਿਹਨੇ ਜਿਹਨੇ ਕਰਵਾਉਣਾ ਹੁੰਦਾ ਆਪਦਾ ਕੁੱਤੇ ਦੇ ਵੱਢੇ ਵਾਲੇ ਨੇ।
ਹੂੰ ਹੂੰ ਜਿਹਨੂੰ ਕੁੱਤੇ ਨੇ ਵੱਢਿਆ ਹੁੰਦਾ। ਓਕੇ ਜੀ,
ਜਿਹੜਾ ਨਾਲ ਆਉਂਦਾ ਉਹ ਜਿਵੇਂ ਮਰਜ਼ੀ ਚਾਹ ਪਾਣੀ ਪੀ ਕੇ ਆ ਸਕਦਾ, ਉਹਦੀ ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਹੂੰ
ਜਿਹਨੇ ਆਪਦਾ ਭਲਾ ਕਰਾਉਣਾ ਰਾਤ ਨੂੰ ਦਸ ਵਜੇ ਤੋਂ ਬਾਅਦ ਕੁਛ ਨਾ ਖਾਧਾ ਪੀਤਾ ਹੋਵੇ ਇੱਥੇ ਆਉਣ ਤੇ।
ਆਉਣ ਦਾ ਮਤਲਬ।
ਸਵੇਰੇ ਉੱਠ ਕੇ ਬਾਹਰ ਅੰਦਰ ਜਾਓ, ਹੱਥ ਪੈਰ ਧੋਵੋ, ਕੋਈ ਕੁਰਲੀ ਨਹੀਂ ਕਰਨੀ, ਬੁਰਸ਼ ਨਹੀਂ ਕਰਨਾ, ਮੂੰਹ ਨਹੀਂ ਧੋਣਾ, ਨਹਾਉਣਾ ਨਹੀਂ, ਪਾਣੀ ਨਹੀਂ ਪੀਣਾ, ਤੇ ਇੱਥੇ ਹਾਜ਼ਰ ਹੋ ਸਕਦੇ ਹੋ।
ਹੂੰ ਠੀਕ ਹੈ ਜੀ। ਮਤਲਬ ਇੱਥੇ ਆਉਣਾ, ਇੱਥੇ ਆਉਣਾ ਹੈਗਾ ਤੇ ਇਹ।
ਹਾਂ ਠੀਕ ਆ, ਕੰਮ ਕਰ ਜੋ ਮਰਜ਼ੀ ਕਰੀ ਜਾਵੇ, ਪਾਣੀ 'ਚ ਕੰਮ ਕਰੀ ਜਾਵੇ ਆਪਦਾ, ਹੱਥ ਕਿੰਨਾ ਜਿਵੇਂ ਮਰਜ਼ੀ ਆਪਦਾ, ਮੂੰਹ ਦੇ ਵਿੱਚ ਕੋਈ ਖਾਣ ਪੀਣ ਵਾਲੀ ਚੀਜ਼ ਨਹੀਂ ਪਾਉਣੀ। ਕਈ ਵਹਿਮ ਪਾ ਦਿੰਦੇ ਆ, ਆ ਦੇਖੀ ਤੂੰ ਜਾਣਾ ਵਾ ਉੱਥੇ ਸਥਾਨ ਤੇ, ਪਿੱਛਾਂ ਭੌਂਕ ਨਹੀਂ ਵੇਖਣਾ, ਬੋਲਣਾ ਨਹੀਂ ਗਾ।
ਅੱਛਾ ਜੀ,
ਜੇ ਉਹ ਰਾਹ 'ਚ ਭੁੱਲ ਗਿਆ ਸਥਾਨ ਜਾਂ ਉਹ ਕਿਨਾ ਰਾਹ ਭੁੱਲ ਗਿਆ, ਫਿਰ ਬੋਲੂਗਾ ਤਾਂ ਫਿਰ ਉਹ ਕਿਵੇਂ ਪੁੱਛੂਗਾ?
ਪੁੱਛ ਕੇ ਹੀ ਆਊਗਾ ਜੀ, ਬਿਲਕੁਲ।
ਉਹ ਫਿਰ ਨਾ ਥੋੜ੍ਹੇ ਜਿਹੇ ਜਿਹੜੇ ਕੀ ਨਾ ਵਹਿਮ 'ਚ ਲੋਕ ਬਾਹਲੇ ਪਾ ਦਿੰਦੇ ਆ।
ਵਾਲੇ ਪਾ ਦਿੰਦੇ। ਲੈ ਕੇ ਕੀ ਆਉਣਾ ਹੁੰਦਾ ਪ੍ਰਸ਼ਾਦ ਦੇ ਰੂਪ ਦੇ ਵਿੱਚ?
ਲੈ ਕੇ ਹੁੰਦਾ ਜੀ ਅੱਧਾ ਕਿਲੋ ਗੁੜ, ਅੱਧਾ ਕਿਲੋ ਗੁੜ ਲੱਗਦਾ ਜੀ ਇੱਕ ਜਣੇ ਦਾ।
ਅੱਧਾ ਕਿਲੋ ਗੁੜ ਸਿਰਫ, ਸਿਰਫ ਅੱਧਾ ਕਿਲੋ ਕਿ ਆਪਣੀ ਮਰਜ਼ੀ ਹੈ?
ਅੱਧਾ ਕਿਲੋ ਗੁੜ ਤਾਂ ਅਸੀਂ ਲੈਣਾ ਹੀ ਲੈਣਾ ਜੀ, ਆਪਦੀ ਮਰਜ਼ੀ ਨਾਲ ਭਾਵੇਂ ਜਿੰਨਾ ਮਰਜ਼ੀ ਲੈ ਆਵੇ, ਯਾਨੀ ਕਿ ਅੱਧਾ ਕਿਲੋ ਤੋਂ ਘੱਟ ਨਹੀਂ ਲੈ ਕੇ ਆਉਣਾ।
ਠੀਕ ਹੈ ਜੀ, ਆਪਦੀ ਮਰਜ਼ੀ ਨਾਲ। ਠੀਕ ਹੈ ਜੀ। ਇੱਕ ਸ਼ੱਕ ਥੋੜ੍ਹਾ ਜਿਹਾ ਮੇਰਾ ਦੂਰ ਕਰੋ। ਇੱਕ ਜਿਹੜੇ ਇੰਜੈਕਸ਼ਨ ਲੱਗਦੇ ਨੇ, ਆਪਾਂ ਕਹਿ ਦਿੰਦੇ ਕੁੱਤੇ ਨੇ ਵੱਢਤਾ, ਇੰਜੈਕਸ਼ਨ ਲਵਾ ਲਏ, ਘਰ ਦੇ ਕੁੱਤੇ ਨੂੰ ਵੀ ਟੀਕੇ ਲੱਗੇ ਹੁੰਦੇ ਨੇ, ਪਰ ਜਿਵੇਂ ਕਹਿ ਲਓ ਕਿ ਮੌਕੇ ਤੇ ਬੰਦਾ ਹਲਕ ਗਿਆ, ਉਹ ਵੀ ਆ ਕੇ ਇੱਥੇ ਠੀਕ ਹੁੰਦਾ ਜਿਹੜਾ ਬੰਦਾ ਹਲਕ ਜਾਂਦਾ?
ਨਹੀਂ ਜੀ, ਦੇਖੋ ਇਹ ਆ ਜਿਹੜੇ ਇੰਜੈਕਸ਼ਨ ਆ ਨਾ ਜੀ, ਜਿਹੜੇ ਸੰਗਤ ਸਾਨੂੰ ਕਹਿ ਦਿੰਦੀ ਜੀ ਕੁੱਤੇ ਦੇ ਇੰਜੈਕਸ਼ਨ ਲੱਗੇ ਆ, ਜਿਹੜੇ ਕੁੱਤੇ ਦੇ ਇੰਜੈਕਸ਼ਨ ਲੱਗੇ ਆ ਉਹਨਾਂ ਨਾਲ ਆਪਣਾ ਭਲਾ ਨਹੀਂ ਹੋਣਾ।
ਹੂੰ ਹੂੰ ਹੂੰ
ਕਿਉਂ? ਉਹ ਇੰਜੈਕਸ਼ਨ ਤਾਂ ਕੁੱਤੇ ਦੇ ਆਪਦੇ ਬਚਾਅ ਵਾਸਤੇ ਲੱਗੇ, ਆਪਾਂ ਨੂੰ ਥੋੜ੍ਹਾ ਲੱਗੇ ਆ।
ਹੂੰ
ਕੁੱਤੇ ਦੇ ਇੰਜੈਕਸ਼ਨ ਲੱਗੇ ਆ ਜਾਂ ਨਹੀਂ ਲੱਗੇਗੇ, ਆਪਾਂ ਆਪਦਾ ਭਲਾ ਕਰਾਉਣਾ ਜਲਦੀ ਤੋਂ ਜਲਦੀ, ਢਿੱਲ ਨਹੀਂ ਪਾਉਣੀ ਬਿਲਕੁਲ ਵੀ।
ਹੂੰ ਢਿੱਲ ਨਹੀਂ ਪਾਉਣੀ।
ਢਿੱਲ ਦਾ ਰਿਜ਼ਲਟ ਜ਼ੀਰੋ। ਇਹਦਾ ਟਾਈਮ ਬਹੁਤ ਘੱਟ ਹੁੰਦਾ, ਢਾਈ ਘੰਟੇ ਕੁੱਤਾ ਵੱਢੇ ਨੂੰ ਹੋ ਜਾਣ, ਪਸ਼ੂ ਪਰਿਵਾਰ ਮੈਂਬਰ ਹਲਕ ਜਾਂਦੇ। ਢਾਈ ਘੰਟੇ, ਢਾਈ ਦਿਨ, ਚਾਲੀ ਦਿਨ, ਜਿਹਨੂੰ ਸਵਾ ਮਹੀਨਾ ਕਹਿੰਦੇ ਆਪਾਂ, ਢਾਈ ਮਹੀਨੇ, ਸਵਾ ਸਾਲ, ਢਾਈ ਸਾਲ, ਇਹਦਾ ਕੋਈ ਵੀ ਟਾਈਮ ਨਹੀਂ ਗਾ ਜੇ ਆਪਾਂ ਕੁਛ ਵੀ ਨਾ ਕਰਾਵਾਂਗੇ।
ਹੂੰ ਮਤਲਬ ਕਹਿ ਲਓ ਕਿ ਜਿਵੇਂ ਪੁਰਾਣੇ ਬਜ਼ੁਰਗ ਦੱਸਦੇ ਹੁੰਦੇ ਨੇ, ਕੁੱਤਾ ਵੱਢ ਗਿਆ ਜਾਂ ਢਾਈ ਘੰਟੇ, ਢਾਈ ਮਹੀਨੇ, ਢਾਈ ਸਾਲਾਂ ਦੇ ਵਿੱਚ ਹਲਕ ਜਾਂਦਾ ਬੰਦਾ।
ਹਾਂ ਠੀਕ ਹੈ, ਟੀਕੇ ਕੋਈ ਦਾ ਜ਼ਿਆਦਾ ਪ੍ਰੋਪਰ ਇਲਾਜ ਨਹੀਂ ਗਾ ਵੀ ਟੀਕੇ ਲਵਾ ਲਓ ਜੀ।
ਹੂੰ
ਟੀਕੇ ਸੰਗਤ ਲਵਾਈ ਜਾਂਦੀ ਆ, ਸਾਡੇ ਲਈ ਕੋਈ ਮਨਾਹੀ ਨਹੀਂ ਗੀ, ਲਵਾਓ, ਕੋਈ ਦਿੱਕਤ ਨਹੀਂ, ਪਰ ਟੀਕਿਆਂ ਦਾ ਜ਼ਿਆਦਾ ਸੋਲੂਸ਼ਨ ਨਹੀਂ ਹੈਗਾ।
ਹੂੰ
ਟੀਕੇ ਨੇ ਤਾਂ ਗਰਮੈਸ਼ ਭਰ ਦੇਣੀ ਆ।
ਹੂੰ
ਡਾਕਟਰਾਂ ਕੋਲੇ ਜਦੋਂ ਆਪਾਂ ਜਾ ਵੜੇ, ਡਾਕਟਰਾਂ ਨੇ ਆਪਾਂ ਨੂੰ ਇਹ ਕਹਿਣਾ ਵਾ, ਪਹਿਲਾਂ ਪੁੱਛਣਾ ਵੀ ਘਰ ਦੇ ਕੁੱਤੇ ਨੇ ਵੱਢਿਆ ਕਿ ਬਾਹਰਲੇ ਨੇ।
ਹੂੰ ਬਿਲਕੁਲ।
ਜਦੋਂ ਆਪਾਂ ਕਹਿਤਾ ਵੀ ਘਰ ਦੇ ਕੁੱਤੇ ਨੇ ਵੱਢਿਆ, ਉਹਨਾਂ ਕੋਲ ਕੋਈ ਗੱਲ ਨਹੀਂ ਜੀ, ਫਿਰ ਕੋਈ ਦਿੱਕਤ ਨਹੀਂ, ਘਰ ਦੇ ਕੁੱਤੇ ਨੇ ਵੱਢਿਆ, ਢਿੱਲ ਪੈ ਜਾਂਦੀ ਆ,
ਫਿਰ ਆਪਾਂ ਵੀ ਲਾਪਰਵਾਹ ਜਿਹੇ ਹੋਏ ਨੇ, ਕੋਈ ਨਹੀਂ ਟੀਕੇ ਲੱਗੇ ਆ।
ਲਾਪਰਵਾਹ ਹੋਏ ਨੇ।
ਹਾਂਜੀ।
ਜਦੋਂ ਕਹਿਤਾ ਬਾਹਰਲੇ ਕੁੱਤੇ ਨੇ ਵੱਢਿਆ, ਉਹ ਡਾਕਟਰਾਂ ਨੇ ਕਹਿਣਾ ਜੀ ਬਾਹਰਲੇ ਕੁੱਤੇ ਨੂੰ ਤੁਸੀਂ ਇਉਂ ਕਰਿਓ, ਵੇਖ ਲਿਓ, ਜੇ ਤਾਂ ਮਰ ਗਿਆ ਠੀਕ ਆ, ਜੇ ਨਾ ਮਰਿਆ ਦਸਾਂ ਪੰਦਰਾਂ ਦਿਨਾਂ ਵਿੱਚ ਦੀ ਫਿਰ ਨਾ ਕਰਵਾਇਓ ਕੁਛ ਨਹੀਂ, ਜੇ ਮਰ ਗਿਆ ਕਰਵਾ ਲਿਓ।
ਹੂੰ ਅੱਛਾ ਜੀ।
ਇਹ ਗੱਲ ਆਪਾਂ ਨਹੀਂ ਵਿਚਾਰਨੀ ਗੀ ਵੀ ਕੁੱਤਾ ਮਰੂਗਾ ਤੇ ਫੇਰ ਹੀ ਕਰਾਵਾਂਗੇ, ਹੋ ਸਕਦਾ ਉਦੋਂ ਪਹਿਲਾਂ ਆਪਾਂ ਆਪ ਮਰ ਜਾਈਏ।
ਫਿਰ
ਜਿਨ੍ਹਾਂ ਪਰਿਵਾਰਕ ਮੈਂਬਰਾਂ ਨੂੰ ਪਸ਼ੂਆਂ ਨੂੰ ਕੁੱਤਿਆਂ ਨੇ ਵੱਢਿਆ, ਉਹ ਕੁੱਤੇ ਉਵੇਂ ਤੁਰੇ ਫਿਰਦੇ ਆ, ਪਸ਼ੂ ਪਰਿਵਾਰਕ ਮੈਂਬਰ ਇੱਥੇ ਇਸ ਦੁਨੀਆ ਤੇ ਨਹੀਂ ਹੈਗੇ।
ਹੂੰ ਹੂੰ ਨਹੀਂ ਹੈਗੇ।
ਆਪਾਂ ਆਪਦਾ ਭਲਾ ਕਰਾਉਣਾ, ਢਿੱਲ ਇਸ ਕੰਮ 'ਚ ਕੋਈ ਨਹੀਂ ਪੈਣੀ, ਕੀ ਨਾ ਪਾਉਣੀ ਚਾਹੀਦੀ।
ਹੂੰ ਹੂੰ
ਸੇਵਾ ਦਾ ਟਾਈਮ ਸਵੇਰ ਦਾ,
ਕੀ ਸਮਾਂ ਹੈਗਾ? ਸਵੇਰ ਕਿੰਨੇ ਵਜੇ ਆਉਣਾ, ਕਿੰਨੇ ਵਜੇ ਤੱਕ ਸੇਵਾ ਚੱਲਦੀ ਹੈ, ਸ਼ਾਮ ਦਾ ਕੀ ਟਾਈਮ ਹੈ, ਸਵੇਰ ਦਾ ਕੀ ਟਾਈਮ ਹੈ?
ਗਰਮੀਆਂ ਦਾ ਟਾਈਮ ਹੈ ਜੀ ਸਵੇਰ ਦਾ ਪੰਜ ਤੋਂ ਲੈ ਕੇ ਅੱਠ ਵਜੇ ਤਾਈਂ, ਤੇ ਸਰਦੀਆਂ ਦਾ ਟਾਈਮ ਸਵੇਰ ਦਾ ਜੀ ਸਵੇਰੇ ਛੇ ਤੋਂ ਨੌ ਵਜੇ ਤੱਕ, ਕਿਉਂਕਿ ਦੁਪਹਿਰੇ ਸ਼ਾਮ ਨੂੰ ਸੇਵਾ ਨਹੀਂ ਚੱਲਦੀ।
ਹੂੰ ਠੀਕ ਹੈ ਜੀ।
ਸੇਵਾ ਦਾ ਟਾਈਮ ਪ੍ਰੋਪਰ ਸਵੇਰੇ ਚੱਲਦੀ ਹੈ ਜੀ ਛੇ ਤੋਂ, ਸਰਦੀਆਂ 'ਚ ਛੇ ਤੋਂ ਨੌ ਤੇ ਗਰਮੀਆਂ 'ਚ ਪੰਜ ਤੋਂ ਅੱਠ,
ਹੂੰ ਪੰਜ ਤੋਂ ਅੱਠ ਗਰਮੀਆਂ, ਸਰਦੀਆਂ ਛੇ ਤੋਂ ਨੌ।
ਸਰਦੀਆਂ 'ਚ ਛੇ ਤੋਂ ਨੌ।
ਠੀਕ ਹੈ ਜੀ। ਤੇ ਜਿਵੇਂ ਮੈਂ ਸਵਾਲ ਕੀਤਾ ਸੀ ਕਿ ਹਲਕਿਆ ਬੰਦਾ ਲੈ ਕੇ ਆਈਏ ਤਾਂ ਉਹਦਾ ਕੋਈ ਇਲਾਜ?
ਨਹੀਂ ਜੀ, ਹਲਕੇ ਵੇ ਬੰਦੇ ਦਾ ਇੱਥੇ ਇਲਾਜ ਨਹੀਂ ਹੋ ਸਕਦਾ, ਕਿਉਂਕਿ ਗੁਰੂ ਸਾਹਿਬਾਂ ਨੇ ਬਖਸ਼ਿਸ਼ ਕੀਤੀ ਹੈ ਵੀ ਜਿਹਨੂੰ ਵੀ ਤੁਸੀਂ ਇਹ ਜਲ ਪਿਆਉਂਗੇ ਕੁੱਤੇ ਦੇ ਕੱਟੇ ਵੱਢੇ ਵਾਲੇ ਨੂੰ, ਜੇ ਸਾਡੇ ਕੋਲ ਉਦੋਂ ਪਹਿਲਾਂ ਪਹਿਲਾਂ ਆਉਂਦਾ ਫਿਰ ਉਹਦਾ ਇਲਾਜ ਹੈ,
ਠੀਕ ਹੈ ਜੀ। ਜੇ ਹਲਕ ਕੇ ਆਉਂਦਾ ਉਹਦਾ ਇਲਾਜ ਕੋਈ
ਹਲਕ ਕੇ ਆਉਂਦਾ ਉਹਦਾ ਕੋਈ ਇਲਾਜ ਨਹੀਂ, ਉਹਨੂੰ ਤਾਂ ਫਿਰ ਇੱਕ ਪਰਮਾਤਮਾ ਹੀ ਬਚਾ ਸਕਦਾ, ਕਿਉਂਕਿ ਨੜਿਨਵੇਂ ਪੁਆਇੰਟ ਨੌ ਉਹ ਖਤਮ ਆ।
ਖਤਮ ਹੈ।
ਕਿਉਂਕਿ ਡਾਕਟਰੀ ਲਾਈਨ ਦੇ ਵਿੱਚ ਉਹਨੂੰ ਹੱਥ ਨਹੀਂ ਪਾਉਂਦੇ, ਗਲਵਜ਼ ਚੜਾ ਲਓ ਜੀ, ਉਹ ਚੜਾ ਲਓ ਜੀ, ਤੁਹਾਡੇ ਕੀਟਾਣੂ ਚੜ੍ਹ ਗਏ ਜੀ, ਉਹ ਚੜ੍ਹ ਗਿਆ, ਸਿਰਫ ਉਹ ਖਤਮ ਹੁੰਦਾ ਜੀ, ਕਿਉਂਕਿ ਉਹਨੇ ਪਾਣੀ ਤੋਂ ਡਰਨਾ, ਹਵਾ ਤੋਂ ਡਰਨਾ।
ਠੀਕ ਹੈ ਜੀ।
ਇਹਦਾ ਇਲਾਜ ਪਹਿਲਾਂ ਪਹਿਲਾਂ ਹੀ ਹੈ।
ਪਹਿਲਾਂ ਪਹਿਲਾਂ ਹੀ। ਤੇ ਮੈਂ ਚਾਹੂੰਗਾ ਪ੍ਰੋਪਰਲੀ ਐਡਰੈਸ ਦੱਸੀਏ ਆਪਾਂ, ਇਹ ਜਗ੍ਹਾ ਕਿੱਥੇ ਸਥਿਤ ਹੈ।
ਐਡਰੈਸ ਆ ਜੀ ਮੋਗੇ ਦੇ ਨਾਲ ਪਿੰਡ ਆ ਜੀ ਘੱਲ ਕਲਾਂ, ਮੋਗੇ ਤੋਂ ਸੱਤ ਕਿਲੋਮੀਟਰ ਦੂਰ ਆ ਜੀ।
ਹੂੰ
ਫਿਰੋਜ਼ਪੁਰ ਦੁੰਨੇ ਕੀ ਫਿਰੋਜ਼ਪੁਰ ਤੇ ਜਿਹੜਾ ਜਾਂਦਾ ਵਾ ਕੀ ਨਾ ਜੀਟੀ ਰੋਡ, ਪਹਿਲਾ ਪਿੰਡ ਹੀ ਆ,
ਠੀਕ ਹੈ ਜੀ, ਪਹਿਲਾਂ ਪਿੰਡ ਘੱਲ ਕਲਾਂ ਹੈ।
ਪਹਿਲਾ ਪਿੰਡ ਹੀ ਆ ਘੱਲ ਕਲਾਂ ਜੀ। ਮੋਗੇ ਤੋਂ ਸੱਤ ਕਿਲੋਮੀਟਰ ਦੂਰ ਆ ਜੀ।
ਪਿੰਡ 'ਚ ਜੇ ਮੰਨ ਲਓ ਇੰਟਰ ਹੁੰਦੇ ਨੇ, ਬਾਬਾ ਜੀ ਦੀ ਜਗ੍ਹਾ ਦਾ ਨਾਮ ਪੁੱਛ ਕੇ ਆ ਜਾਣ,
ਹਾਂ, ਬਾਬਾ ਬਾਬਾ ਭੂਸ ਜੀ ਦੇ ਜਾਣਾ ਜੀ, ਜਿੱਥੇ ਹਲਕੇ ਵੇ ਕੁੱਤੇ ਦੇ ਕੱਟੇ ਵੱਡੇ ਵਾਲਿਆਂ ਨੂੰ ਪਾਣੀ ਪਿਆਉਂਦੇ ਆ। ਬਸ ਭਾਵੇਂ ਬੱਚੇ ਨੂੰ ਪੁੱਛ ਲਓ ਰਾਹ 'ਚੋਂ ਜੀ, ਭਾਵੇਂ ਦੋ ਸਾਲ ਦਾ ਬੱਚਾ, ਤਿੰਨ ਸਾਲ ਦਾ, ਜਿਹਨੂੰ ਮਰਜ਼ੀ ਪੁੱਛ ਲਓ, ਤੁਹਾਨੂੰ ਐਂ ਨਹੀਂ ਗਾ ਵੀ ਰਾਹ ਨਾ ਦੱਸੂਗਾ ਅਗਲਾ ਕਹੂਗਾ ਬਾਈ ਮੈਂ ਬਹਿਣਾ ਨਾਲ ਤੇ ਮੈਂ ਛੱਡ ਕੇ ਆਉਣਾ।
ਪਾਣੀ
ਚਲੋ ਜਿੱਥੋਂ ਮਰਜ਼ੀ ਪੁੱਛ ਲਓ, ਯਾਨੀ ਕਿ ਪਿੰਡ 'ਚ ਤਾਂ ਮਸ਼ਹੂਰ ਹੀ ਮਸ਼ਹੂਰ ਆ, ਹੋਰ ਆਸੇ-ਪਾਸੇ ਵਾਲੇ ਪਿੰਡਾਂ 'ਚ ਵੀ, ਦੂਰ ਦੂਰ ਐਡਿਆਂ ਪਿੰਡਾਂ 'ਚ ਵੀ ਬਹੁਤ ਮਸ਼ਹੂਰ ਆ ਜਗ੍ਹਾ, ਕਿਉਂਕਿ ਪਿੱਛੇ ਜੇ ਮੇਰੇ ਕੋਲ ਦਿੱਲੀ ਤੋਂ ਵੀ ਆਏ ਬੰਦੇ।
ਛੱਡ ਕੇ ਆਉਣਾ। ਇਹ ਤਾਂ ਇਨਸੀਡੈਂਟ ਮੇਰੇ ਸਾਹਮਣੇ ਹੋਇਆ। ਖੁਦ ਮੈਂ ਟ੍ਰੇਨ ਦੇ ਵਿੱਚ ਸਫ਼ਰ ਕਰ ਰਿਹਾ ਸੀ ਤੇ ਮੈਨੂੰ ਕਿਸੇ ਨੇ ਉੱਥੇ ਪੁੱਛਿਆ ਕਿ ਅਸੀਂ ਘੱਲ ਕਲਾਂ ਜਾਣਾ ਹੈ, ਮੋਗੇ ਦੇ ਲਾਗੇ ਪਿੰਡ ਹੈ, ਤੇ ਮੈਂ ਵਜ੍ਹਾ ਪੁੱਛੀ, ਮੈਂ ਕਿਹਾ ਕਾਰਨ ਕੀ ਹੈ?
ਹਾਂ ਹਾਂ
ਕਹਿੰਦੇ ਕਿ ਸਾਡੀ ਬੇਟੀ ਨੂੰ ਕੁੱਤੇ ਨੇ ਵੱਢਿਆ। ਫਿਰ ਮੈਂ ਤੁਹਾਡੀ ਗੱਲ ਵੀ ਕਰਵਾਈ ਸੀ ਫੋਨ ਤੇ।
ਹਾਂ ਹਾਂ ਹਾਂ, ਕਿਉਂਕਿ
ਇਹ ਤਾਂ ਇਨਸੀਡੈਂਟ ਮੈਨੂੰ ਪਤਾ ਕਿ ਕਾਫੀ ਦੂਰ ਦੂਰ ਤੱਕ ਚਰਚੇ ਨੇ, ਪਰ ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਵਹਿਮ ਭਰਮ ਨੇ।
ਨਹੀਂ ਵਹਿਮ ਭਰਮ ਕਾਹਦਾ, ਵਹਿਮ ਭਰਮ ਕੋਈ ਨਹੀਂ ਗਾ। ਜੇ ਹੁਣ ਆਪਾਂ ਇੱਥੇ ਸਾਡੇ ਦੇਖੋ ਗੁਰੂ ਸਾਹਿਬਾਂ ਨੇ ਉਹ ਜਲ ਦੇ ਵਿੱਚ ਕੀ ਬਖਸ਼ਿਸ਼ ਕੀਤੀ ਉਹਨਾਂ ਨੂੰ ਪਤਾ।
ਹੂੰ ਬਿਲਕੁਲ
ਇਹਦੇ 'ਚ ਮਰਿਆਦਾ ਵੀ ਹੈ ਵੀ ਜਿਹਨੇ ਕਰਨਾ ਤੇ ਜਿਹਨੇ ਕਰਾਉਣਾ ਉਹ ਦੋਨੇ ਭੁੱਖੇ ਹੋਣਗੇ।
ਭੁੱਖੇ ਹੋਣਗੇ।
ਸਭ ਲਈ ਮਰਿਆਦਾ ਇੱਕ, ਕਿਸੇ ਲਈ ਕੋਈ ਰਿਆਇਤ ਨਹੀਂ।
ਮਤਲਬ ਤੁਸੀਂ ਵੀ ਡਾਲਾ ਜੇ ਕਰਨਾ ਹੈ ਤਾਂ ਤੁਸੀਂ ਸਵੇਰ ਤੋਂ ਪਾਣੀ ਦੀ ਘੁੱਟ ਦਸ ਵਜੇ ਤੋਂ ਬਾਅਦ ਤੁਸੀਂ ਵੀ ਨਹੀਂ ਕੁਝ ਖਾਣਾ ਪੀਣਾ, ਤੁਸੀਂ ਵੀ ਉਵੇਂ ਰਹਿਣਾ ਹੈ।
ਕੁਛ ਦਸ ਵਜੇ ਤੋਂ ਬਾਅਦ ਅਸੀਂ ਵੀ ਕੁਛ ਨਹੀਂ ਖਾਣਾ ਪੀਣਾ। ਸਾਡਾ ਜੇ ਬੱਚਾ ਵੀ ਦੋ ਚਾਰ ਦੋ ਚਾਰ ਦੋ ਸਾਲ ਦਾ, ਚਾਰ ਸਾਲ ਦਾ ਬੱਚਾ ਵੀ ਜਲ ਪਿਆ ਦੂਗਾ ਨਾ, ਉਹਦੇ 'ਚ ਵੀ ਜਿਹੜਾ ਅਸੀਂ ਜਲ ਪਿਆਉਂਦੇ ਆ ਉਹਦੇ 'ਚ ਵੀ ਉਹੀ ਬਖਸ਼ਿਸ਼ ਆ ਜਿਹਨੇ ਜਿਹੜਾ ਅਸੀਂ ਜਲ ਪਿਆਉਂਦੇ ਆ।
ਫਰਕ ਹੈ। ਮਤਲਬ ਜੇ ਤੁਸੀਂ ਕਹਿ ਲਓ ਤੁਸੀਂ ਨਹੀਂ ਹੋ, ਤੁਹਾਡੇ ਪਰਿਵਾਰ ਦਾ ਵੀ ਕੋਈ ਜੀ ਡਾਲੀ ਪਿਆ ਦੇਵੇ ਤੇ ਫਰਕ ਪਊਗਾ
ਹਾਂ ਹਾਂ, ਸਾਡਾ ਪਰਿਵਾਰ ਦਾ ਵੀ ਜੋ ਮਰਜ਼ੀ ਬੱਚਾ ਜਲ ਪਿਆ ਦੇਵੇ, ਸਿਰਫ ਕੀ ਨਾ ਆਦਮੀਆਂ ਵਿੱਚ, ਜਨਾਨੀਆਂ 'ਚ ਨਹੀਂ।
ਆਦਮੀ ਜਨਾਨੀਆਂ 'ਚ। ਸੋ ਇਹ ਸੀ ਪਿੰਡ ਘੱਲ ਕਲਾਂ ਦੇ ਵਿੱਚ ਸਥਿਤ ਬਾਬਾ ਭੂਸ ਜੀ ਦੀ ਜਗ੍ਹਾ, ਜਿੱਥੇ ਇੱਕ ਵੱਖਰਾ ਅਨੋਖਾ ਵਰਦਾਨ ਹੋਇਆ। ਇਸ ਵਰਦਾਨ ਦੇ ਚਰਚੇ ਕਾਫੀ ਦੂਰ ਦੂਰ ਤੱਕ ਨੇ। ਖੁਦ ਇਸ ਚੀਜ਼ ਦਾ ਗਵਾਹ ਮੈਂ ਵੀ ਹਾਂ ਕਿ ਕਿਉਂਕਿ ਜਦੋਂ ਮੈਂ ਟ੍ਰੇਨ ਦੇ ਵਿੱਚ ਆ ਰਿਹਾ ਸੀ, ਮੈਨੂੰ ਦਿੱਲੀ ਤੋਂ ਇੱਕ ਪਰਸਨ ਮਿਲਿਆ, ਉਹਦੀ ਬੇਟੀ ਨੂੰ ਮੇਰੇ ਖਿਆਲ ਨਾਲ ਚਾਰ ਕੇ ਪੰਜ ਸਾਲ ਦੀ ਬੇਟੀ ਸੀ ਜਿਹਨੂੰ ਕੁੱਤੇ ਨੇ ਵੱਢਿਆ ਸੀ। ਕਿਸੇ ਨੇ ਦੱਸ ਪਾਈ ਸੀ ਕਿ ਘੱਲ ਕਲਾਂ ਹੈ, ਤਾਂ ਉਹ ਕਾਫੀ ਪੂਅਰ ਸੀ ਵਿਚਾਰਾ, ਪਰ ਜਦੋਂ ਉਹਨੇ ਮੈਨੂੰ ਜ਼ਿਕਰ ਕੀਤਾ ਫਿਰ ਮੈਂ ਇਹਨਾਂ ਨਾਲ ਫੋਨ ਤੇ ਕੰਟੈਕਟ ਕਰਾਇਆ, ਕਿਉਂਕਿ ਚਰਚੇ ਕਾਫੀ ਦੂਰ ਦੂਰ ਤੱਕ ਨੇ, ਫਰਕ ਵੀ ਪੈਂਦਾ, ਕਾਫੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਸਮਾਂ ਤੁਹਾਡੇ ਨਾਲ ਸਾਂਝਾ ਕੀਤਾ, ਕਿਸ ਸਮੇਂ ਸੇਵਾ ਚੱਲਦੀ ਹੈ, ਕਿਸ ਤਰ੍ਹਾਂ ਦਾ ਪਰਹੇਜ਼ ਰੱਖਣਾ ਪੈਂਦਾ। ਜਿਸ ਨੇ ਡਾਲੀ ਕਰਵਾਉਣੀ ਹੈ ਉਸਨੇ ਰਾਤ ਦੇ ਦਸ ਵਜੇ ਤੋਂ ਬਾਅਦ ਕੁਝ ਖਾਣਾ ਨਹੀਂ, ਪੀਣਾ ਨਹੀਂ, ਇੱਥੋਂ ਤੱਕ ਪਾਣੀ ਦੀ ਬੂੰਦ ਤੱਕ ਨਹੀਂ ਪੀਣੀ। ਤੇ ਇੱਥੇ ਆ ਕੇ ਜਦੋਂ ਡਾਲੀ ਹੋ ਜਾਂਦੀ ਹੈ ਉਸ ਤੋਂ ਬਾਅਦ ਘਰੇ ਜਾ ਕੇ ਆਪਣਾ ਖਾ ਪੀ ਸਕਦੇ ਨੇ। ਜਿਨ੍ਹਾਂ ਨੇ ਨਾਲ ਆਉਣਾ ਹੈ ਡਾਲੀ ਕਰਵਾਉਣ ਨੂੰ ਆਪਣਾ ਜਿਵੇਂ ਮਰਜ਼ੀ ਚਾਹ ਪਾਣੀ ਪੀ ਕੇ ਆ ਸਕਦੇ ਨੇ। ਐਡਰੈਸ ਪਤਾ ਤੁਹਾਨੂੰ ਬਾਬਾ ਜੀ ਵੱਲੋਂ ਦੱਸ ਦਿੱਤਾ ਗਿਆ। ਵੱਧ ਤੋਂ ਵੱਧ ਸ਼ੇਅਰ ਕਰਿਓ ਇਸ ਵੀਡੀਓ ਨੂੰ। ਜੇ ਨਵੇਂ ਜੁੜੇ ਹੋ bhullar TV ਦੇ ਨਾਲ ਫੋਲੋ ਕਰ ਲਓ ਸਾਡੇ ਚੈਨਲ ਨੂੰ। ਮੈਂ ਹਾਂ ਸੁਖਵਿੰਦਰ ਸਿੰਘ, ਕੈਮਰਾਮੈਨ ਕੁਲਦੀਪ ਦੇ ਨਾਲ।